WWE ਦੇ ਚੈਂਪੀਅਨ ਜੌਨ ਸੀਨਾ ਦੇ ਨਾਲ ਜੁੜੀ ਹੋਈ ਖਬਰ ਸਾਹਮਣੇ ਆਈ ਹੈ। ਜੀ ਹਾਂ, ਦੱਸ ਦਈਏ ਕਿ ਜੌਨ ਸੀਨਾ, ਜੋ ਕਿ WWE ਦੇ ਸੁਪਰਸਟਾਰ ਨੇ, ਉਹਨਾਂ ਨੇ WWE ਤੋਂ ਸੰਨਿਆਸ ਲੈਣ ਦਾ ਫੈਸਲਾ ਕਰ ਲਿਆ ਹੈ, ਘੋਸ਼ਣਾ ਕਰ ਦਿੱਤੀ ਹੈ। ਜੀ ਹਾਂ, ਦੱਸ ਦਈਏ ਕਿ ਜਲਦ ਹੀ ਉਹ WWE ਨੂੰ ਅਲਵਿਦਾ ਕਹਿ ਦੇਣ। ਦੱਸ ਦਈਏ ਕਿ WWE ਦੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਇੱਕ ਵੀਡੀਓ ਪੋਸਟ ਕੀਤੀ ਗਈ, ਜਿਸ ਦੇ ਵਿੱਚ ਜੌਨ ਸੀਨਾ ਆਪਣੇ ਸੰਨਿਆਸ ਦੀ ਘੋਸ਼ਣਾ ਕਰਦੇ ਹੋਏ ਨਜ਼ਰ ਆਏ। ਦੱਸ ਦਈਏ ਕਿ 2025 ਦੇ ਵਿੱਚ ਜੌਨ ਸੀਨਾ WWE ਦਾ ਆਖਰੀ ਮੈਚ ਖੇਡਣਗੇ। ਜੌਨ ਸੀਨਾ ਕੈਨੇਡਾ ਦੇ ਟੋਰਾਂਟੋ ਦੇ ਵਿੱਚ WWE Money in the Bank show ਦੇ ਵਿੱਚ ਵਾਪਸੀ ਕੀਤੀ ਹੈ। ਉਹਨਾਂ ਨੇ ਸਾਰੇ ਫੈਨਸ ਨੂੰ ਉਦੋਂ ਹੈਰਾਨ ਕਰ ਦਿੱਤਾ ਜਦੋਂ ਉਹਨਾਂ ਨੇ ਸ਼ੋਅ ਦੇ ਵਿੱਚ ਅਚਾਨਕ ਐਂਟਰੀ ਕੀਤੀ। ਇਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਅੱਜ ਰਾਤ ਮੈਂ ਅਧਿਕਾਰਿਕ ਤੌਰ ਤੇ WWE ਦੇ ਵਿੱਚ ਆਪਣੀ ਰਿਟਾਇਰਮੈਂਟ ਦੀ ਘੋਸ਼ਣਾ ਕਰ ਰਿਹਾ ਹਾਂ। ਜੌਨ ਸੀਨਾ ਦੀ ਇਸ ਘੋਸ਼ਣਾ ਨੇ ਉਹਨਾਂ ਦੇ ਫੈਨਸ ਨੂੰ ਦੁਖੀ ਕਰ ਦਿੱਤਾ ਹੈ। ਇੱਕ ਸੋਸ਼ਲ ਮੀਡੀਆ ਯੂਜ਼ਰ ਨੇ ਕਮੈਂਟ ਕੀਤਾ ਹੈ ਕਿ ਤੁਹਾਨੂੰ ਯਾਦ ਕਰਾਂਗੇ ਚੈਂਪੀਅਨ, ਤੇ ਇੱਕ ਹੋਰ ਫੈਨ ਨੇ ਲਿਖਿਆ ਹੈ ਕਿ ਸੀਨਾ ਤੋਂ ਬਿਨਾਂ WWE ਦੇਖਣਾ ਮੁਸ਼ਕਿਲ ਹੋਵੇਗਾ। ਜੌਨ ਸੀਨਾ ਨੇ ਖੁਲਾਸਾ ਕੀਤਾ ਹੈ ਕਿ ਫਿਲਹਾਲ ਮੰਡੇ ਨਾਈਟ ਰਾਅ ਦੇ ਵਿੱਚ ਬਣੇ ਰਹਿਣ ਦੀ ਯੋਜਨਾ ਬਣਾ ਰਹੇ ਨੇ। ਦਰਅਸਲ ਮੰਡੇ ਨਾਈਟ ਸ਼ੋਅ ਜਨਵਰੀ 2025 ਦੇ ਵਿੱਚ ਨੈਟਫਲਿਕਸ ਦੇ ਉੱਪਰ ਲਾਂਚ ਹੋਣ ਜਾ ਰਿਹਾ ਹੈ। ਸੀਨਾ ਨੇ ਕਿਹਾ ਹੈ ਕਿ ਮੈਂ ਅੱਜ ਸੰਨਿਆਸ ਨਹੀਂ ਲਵਾਂਗਾ, ਇਹ ਵਿਦਾਈ ਅੱਜ ਰਾਤ ਖਤਮ ਨਹੀਂ ਹੋ ਰਹੀ। ਉਹਨਾਂ ਨੇ ਕਿਹਾ ਕਿ ਹਰ ਕੋਈ ਮੰਡੇ ਨਾਈਟ ਰਾਅ ਨੂੰ ਅਗਲੇ ਸਾਲ ਇਤਿਹਾਸ ਬਣਦੇ ਹੋਏ ਦੇਖਣਾ ਚਾਹੁੰਦਾ ਹੈ। ਜਦੋਂ ਇਹ ਸ਼ੋਅ ਨੈਟਫਲਿਕਸ ਦੇ ਉੱਪਰ ਆਵੇਗਾ ਤਾਂ ਇਤਿਹਾਸ ਰਚਿਆ ਜਾਵੇਗਾ। ਮੈਂ ਕਦੀ ਵੀ ਨੈਟਫਲਿਕਸ ਦੇ ਉੱਪਰ ਰਾਅ ਦਾ ਹਿੱਸਾ ਨਹੀਂ ਰਿਹਾ। ਇਹ ਇਤਿਹਾਸ ਹੈ, ਇਹ ਪਹਿਲੀ ਵਾਰ ਹੈ ਤੇ ਮੈਂ ਉੱਥੇ ਰਹੂੰਗਾ, ਇਸ ਇਤਿਹਾਸ ਦਾ ਗਵਾਹ ਬਣੂੰਗਾ। ਸੀਨਾ ਨੇ ਕਿਹਾ ਕਿ 2025 ਰਾਇਲ ਰੰਬਲ ਮੇਰਾ ਆਖਰੀ ਹੋਵੇਗਾ, 2025 ਐਲੀਮੀਨੇਸ਼ਨ ਚੈਂਬਰ ਵੀ ਮੇਰਾ ਆਖਰੀ ਹੋਵੇਗਾ। ਤੇ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਮੈਂ ਅੱਜ ਰਾਤ ਇਹ ਘੋਸ਼ਣਾ ਕਰਨ ਜਾ ਰਿਹਾ ਹਾਂ ਕਿ ਲਾਸ ਵੇਗਸ ਦੇ ਵਿੱਚ ਰੇਸਲਮੇਨੀਆ 2025 ਵੀ ਮੇਰਾ ਆਖਰੀ ਰੇਸਲਮੇਨੀਆ ਹੋਵੇਗਾ, ਜਿਸ ਦੇ ਵਿੱਚ ਮੈਂ ਮੁਕਾਬਲਾ ਕਰਦਾ ਹੋਇਆ ਦਿਖਾਈ ਦੇਵਾਂਗਾ। ਦੱਸ ਦਈਏ ਕਿ ਜੌਨ ਸੀਨਾ ਨੇ 2001 ਦੇ ਵਿੱਚ WWE ਦੇ ਨਾਲ ਕੰਟਰੈਕਟ ਸਾਈਨ ਕੀਤਾ ਸੀ ਅਤੇ ਇਸ ਤੋਂ ਬਾਅਦ ਲਗਾਤਾਰ ਉਹਨਾਂ ਨੂੰ ਸਫਲਤਾ ਮਿਲੀ ਹੈ, ਸਫਲ ਦੀਆਂ ਪੌੜੀਆਂ ਚੜ੍ਹਦੇ ਆ ਰਹੇ। ਸ਼ੁਰੂਆਤ 'ਚ ਉਹਨਾਂ ਦੀ ਤੇ ਕਰਟ ਐਂਗਲ ਦੀ ਫਿਊਡ ਕਾਫੀ ਚਰਚਾ ਦੇ ਵਿੱਚ ਰਹੀ ਸੀ। ਕਰਟ ਓਲੰਪਿਕ ਦੇ ਵਿੱਚ ਗੋਲਡ ਮੈਡਲਿਸਟ ਨੇ। 2018 ਦੇ ਵਿੱਚ WWE ਤੋਂ ਜੌਨ ਸੀਨਾ ਦੂਰ ਹੋ ਗਏ ਸੀ, ਕਦੀ-ਕਦੀ ਹੀ WWE ਦੇ ਵਿੱਚ ਦਿਖਾਈ ਦਿੰਦੇ ਸੀ। ਦੱਸ ਦਈਏ ਕਿ ਜੌਨ ਸੀਨਾ ਹਾਲੀਵੁੱਡ ਦੇ ਵਿੱਚ ਆਪਣਾ ਕਰੀਅਰ ਬਣਾਉਣਾ ਚਾਹੁੰਦੇ ਨੇ, ਇਸ ਕਰਕੇ ਉਹ WWE ਤੋਂ ਕੰਡਾ ਕਰ ਰਹੇ ਨੇ। ਜੀ ਹਾਂ, ਦੱਸ ਦਈਏ ਕਿ 2025 ਦੇ ਵਿੱਚ ਜੌਨ ਸੀਨਾ ਦੇ ਆਖਰੀ ਮੈਚ ਹੋਣਗੇ, ਹਾਲਾਂਕਿ ਉਹ ਨੈਟਫਲਿਕਸ ਦੇ ਵਿੱਚ ਜ਼ਰੂਰ ਨਜ਼ਰ ਆਉਣਗੇ। ਦੱਸ ਦਈਏ ਕਿ ਜੌਨ ਸੀਨਾ ਦੀ ਉਮਰ 47 ਸਾਲ ਹੋ ਚੁੱਕੀ ਹੈ ਤੇ ਉਹਨਾਂ ਨੂੰ WWE ਦੇ ਵਿੱਚ 20 ਸਾਲ ਤੋਂ ਵੀ ਜ਼ਿਆਦਾ ਦਾ ਸਮਾਂ ਹੋ ਚੁੱਕਿਆ ਹੈ ਤੇ 20 ਸਾਲਾਂ ਦੇ ਵਿੱਚ ਉਹ 16 ਵਾਰ WWE ਦੇ ਚੈਂਪੀਅਨ ਬਣੇ ਨੇ, ਚੈਂਪੀਅਨ ਦੀ ਬੈਲਟ ਉਹਨਾਂ ਨੇ ਹਾਸਲ ਕੀਤੀ ਹੈ ਤੇ ਹੁਣ ਉਹ ਹਾਲੀਵੁੱਡ ਦੇ ਵਿੱਚ ਆਪਣਾ ਹੱਥ ਅਜ਼ਮਾਉਣਾ ਚਾਹੁੰਦੇ ਨੇ, ਹਾਲੀਵੁੱਡ ਦੇ ਵਿੱਚ ਆਪਣਾ ਕਰੀਅਰ ਬਣਾਉਣਾ ਚਾਹੁੰਦੇ ਨੇ, ਇਸ ਕਰਕੇ ਉਹ WWE ਨੂੰ ਅਲਵਿਦਾ ਕਹਿ ਰਹੇ ਨੇ। ਹਾਲਾਂਕਿ ਉਹ ਪਹਿਲਾਂ ਵੀ ਹਾਲੀਵੁੱਡ ਦੀਆਂ ਫਿਲਮਾਂ ਜਿਵੇਂ ਕਿ ਫਾਸਟ ਐਂਡ ਫਿਊਰੀਅਸ ਅਤੇ ਬਾਰਬੀ ਵਰਗੀਆਂ ਫਿਲਮਾਂ ਦੇ ਵਿੱਚ ਨਜ਼ਰ ਆ ਚੁੱਕੇ ਨੇ ਤੇ ਲੋਕਾਂ ਨੇ ਉਹਨਾਂ ਦੀ ਅਦਾਕਾਰੀ ਨੂੰ ਕਾਫੀ ਪਸੰਦ ਕੀਤਾ ਹੈ ਤੇ ਹੁਣ ਉਹ Netflix ਦੇ ਵਿੱਚ ਵੀ ਡੈਬਿਊ ਕਰਨ ਜਾ ਰਹੇ ਨੇ।